ਤਰਨਤਾਰਨ 'ਚ ਪੈਂਦੇ ਨੈਸ਼ਨਲ ਹਾਈਵੇ ਚੁਰੰਜਾ ਦਾ ਟੋਲ ਪਲਾਜ਼ਾ ਬਣਿਆ ਜੰਗ ਦਾ ਮੈਦਾਨ। ਕਿਸਾਨਾਂ ਦੇ ਵੱਲੋਂ ਕੀਤੀ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੇ ਨਾਲ ਕੁੱਟਮਾਰ, ਲੱਗੇ ਵੱਡੇ ਇਲਜ਼ਾਮ। ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਤਸਵੀਰਾਂ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇੱਕ ਵਿਅਕਤੀ ਟੋਲ ਪਲਾਜ਼ਾ ਤੋੜਦਾ ਹੋਇਆ ਨਜ਼ਰ ਆਇਆ। ਤਾਂ ਇਹ ਵੀਡੀਓ ਜਿਹੜੀਆਂ ਨੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣ ਚੁੱਕੀਆਂ। ਦੱਸ ਦਈਏ ਕਿ ਇਹ ਜਥੇਬੰਦੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਜਥੇਬੰਦੀ ਆ, ਜਿਨ੍ਹਾਂ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਤਾਂ ਛੇ ਤੋਂ ਸੱਤ ਜਿਹੜੇ ਟੋਲ ਕਰਮੀ ਇਸ ਦੇ ਵਿੱਚ ਜ਼ਖਮੀ ਵੀ ਹੋਏ ਨੇ। ਪੁਲਿਸ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ ਕਿ ਪੁਲਿਸ ਜਿਹੜੀ ਆ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਤਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੇ ਵੱਲੋਂ ਇਹ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਨਾਲ ਹੀ ਕਿਸਾਨ ਜਿਹੜੇ ਨੇ ਇਹ ਗੱਲ ਕਹਿ ਰਹੇ ਨੇ ਕਿ ਜ਼ਬਰਦਸਤੀ ਸਾਡੇ ਤੋਂ ਟੋਲ ਲਿਆ ਜਾ ਰਿਹਾ ਸੀ, ਪਰਚੀ ਕੱਟੀ ਜਾ ਰਹੀ ਸੀ, ਲਾਇਸੈਂਸ ਰੱਖ ਲਿਆ ਸੀ, ਇਸ ਕਰਕੇ ਇਹ ਸਾਰਾ ਵਿਵਾਦ ਹੋਇਆ। ਤਾਂ ਕੀ ਵਿਵਾਦ ਹੋਇਆ, ਕਿਸ ਤਰੀਕੇ ਦੇ ਨਾਲ ਇਹ ਸਾਰੀ ਝੜਪ ਹੋਈ ਆ, ਤੁਹਾਨੂੰ ਕਿਸਾਨ ਦੀ ਗੱਲਬਾਤ ਸੁਣਾਉਂਦੇ ਆ ਤੇ ਤੁਹਾਨੂੰ ਵੀਡੀਓ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਦਾ ਇਕੱਠ ਹੈ ਤੇ ਕਿਸਾਨ ਕੀ ਕੁਝ ਕਰ ਰਹੇ ਨੇ। ਪਹਿਲਾਂ ਤੁਹਾਨੂੰ ਗੱਲਬਾਤ ਸੁਣਾਉਂਦੇ ਆ, ਫਿਰ ਤੁਹਾਨੂੰ ਵੀਡੀਓ ਵੀ ਪੂਰੀਆਂ ਦਿਖਾਵਾਂਗੇ।
ਮੈਂ ਕੁਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ, ਉਹ ਜਿਹੜਾ ਆਪਣਾ ਕਿਹੜਾ ਉਹਨੂੰ ਕੀ ਕਹਿੰਦੇ ਹੁੰਦੇ, ਛੋਟੀ ਹਾਥੀ ਤੋਂ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਸੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕੱਟਿਆ ਤੇ ਉਹਨਾਂ ਦਾ ਲਾਇਸੈਂਸ ਰੱਖ ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ, ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਕ ਤੱਕ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ, ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾਂ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ ਭਰਾਓ। ਗੱਡੀ ਖਨੌਰੀ ਤੋਂ ਆ ਰਹੀ ਆ, ਅੰਮ੍ਰਿਤਸਰ ਜਾ ਰਹੀ ਆ, ਉਹਦਾ ਧੱਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁੜ ਕੇ ਗੁੰਡਾਗਰਦੀ ਕਰਨੀ ਵੀ ਅਸੀਂ ਇੱਥੇ ਤੁਹਾਨੂੰ ਟੋਲ ਪਲਾਜ਼ੇ ਤੇ ਨਹੀਂ ਵੜਨ ਦਿੱਤਾ ਗਿਆ ਚਾਰ ਘੰਟੇ। ਮੈਂ ਕੁਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ, ਉਹ ਜਿਹੜਾ ਆਪਣਾ ਕਿਹੜਾ ਉਹਨੂੰ ਕੀ ਕਹਿੰਦੇ ਹੁੰਦੇ, ਛੋਟੀ ਹਾਥੀ ਤੋਂ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਸੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕੱਟਿਆ ਤੇ ਉਹਨਾਂ ਦਾ ਲਾਇਸੈਂਸ ਰੱਖ ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ, ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਕ ਤੱਕ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ, ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾਂ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ ਭਰਾਓ।
ਗੱਡੀ ਖਨੌਰੀ ਤੋਂ ਆ ਰਹੀ ਆ, ਅੰਮ੍ਰਿਤਸਰ ਜਾ ਰਹੀ ਆ, ਉਹਦਾ ਧੱਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁੜ ਕੇ ਗੁੰਡਾਗਰਦੀ ਕਰਨੀ ਵੀ ਅਸੀਂ ਇੱਥੇ ਤੁਹਾਨੂੰ ਟੋਲ ਪਲਾਜ਼ੇ ਤੇ ਨਹੀਂ ਵੜਨ ਦਿੱਤਾ ਗਿਆ। ਚਾਰ ਘੰਟੇ ਸਾਥੀ ਮਗਰ ਆਏ, ਜਦੋਂ ਸਾਥੀ ਵੱਡੀ ਗਿਣਤੀ 'ਚ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਹੁਣ ਇੱਕ ਪਾਸੇ ਟੋਲ ਕਰਮਚਾਰੀ ਜਿਹੜੇ ਨੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਇਹਨਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੇ ਉੱਤੇ ਹੀ ਇਲਜ਼ਾਮ ਲਗਾ ਰਹੇ ਨੇ। ਆਖਿਰ ਕੌਣ ਸੱਚ ਤੇ ਕੌਣ ਝੂਠ ਬੋਲ ਰਿਹਾ? ਪਰ ਖੈਰ, ਕਿਹਾ ਜਾਂਦਾ ਕਿ ਕਈ ਵਾਰ ਤੁਹਾਨੂੰ ਕੁਝ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਤਸਵੀਰਾਂ ਬੋਲਦੀਆਂ ਨੇ। ਤਾਂ ਇਹ ਵੀਡੀਓ ਬੋਲਦੀਆਂ ਨੇ। ਵੀਡੀਓ ਦੇ ਵਿੱਚ ਜੋ ਕੁਝ ਦੇਖਿਆ ਜਾ ਰਿਹਾ, ਕਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ, ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਆ, ਤਾਂ ਇਸ ਤੋਂ ਬਾਅਦ ਹੁਣ ਪੁਲਿਸ ਕਿਹੋ ਜਿਹੀ ਕਾਰਵਾਈ ਕਰਦੀ ਆ ਕਿਸਾਨਾਂ ਦੇ ਉੱਤੇ, ਇਹ ਦੇਖਣ ਵਾਲੀ ਗੱਲ ਰਹੇਗੀ।